ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our new vlog. ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਦੇ ਵਲੌਗ ਦੇ ਵਿੱਚ ਆਪਾਂ ਰੈਡੀ ਹੋ ਗਏ ਹਾਂ ਜਾਣ ਵਾਸਤੇ। ਅੱਜ ਥੋੜ੍ਹਾ ਜਿਹਾ ਲੇਟ ਹੋ ਗਏ ਸੀ ਕਿ ਉੱਠਣ 'ਚ, ਕਿਉਂਕਿ ਜੁਝਾਰ ਨੂੰ ਰਾਤ ਖਾਂਸੀ ਬਹੁਤ ਸੀ, ਤਾਂ ਕਰਕੇ ਉਹਨੂੰ ਦਵਾਈ ਦਵੂਈ ਦਿੱਤੀ, ਉਹ ਮਸਾਂ ਟਿਕਿਆ ਤੇ ਆਪਾਂ ਲੇਟ ਹੋ ਗਏ ਸੀਗੇ। ਹੁਣ ਆਪਾਂ ਤਿਆਰ ਹੋ ਗਏ ਹਾਂ, ਹੁਣ ਆਪਾਂ ਜੁਝਾਰ ਨੂੰ ਦੇਖਦੇ ਹਾਂ ਵੀ ਉਹ ਕਿੱਥੇ ਆ, ਕੀ ਕਰਦਾ। ਲਓ ਵੀ, ਰੈਡੀ ਸਟੱਡੀ ਹੋ ਗਈ ਸੀ। ਅੱਜ ਆਪਾਂ ਹਲਕਾ ਜਿਹਾ ਮੇਕਅਪ ਕੀਤਾ ਸੀਗਾ। ਪਹਿਲਾਂ ਆਪਾਂ ਜੁਝਾਰ ਨੂੰ ਲੱਭਦੇ ਹਾਂ। ਦਸਵੀਂ ਕਰਕੇ ਜਾਂਦੇ ਹੋ ਨਾ? ਠੀਕ ਆ, ਓਕੇ। ਲਓ ਜੀ।
ਆਹ ਇਹ ਨਹੀਂ ਜਾਣਾ।
ਹਾਂਜੀ ਤਾਜ, ਤੁਸੀਂ ਜਾਣਾ ਤਾਂ ਨਹੀਂ ਗੁਰਦੁਆਰੇ?
ਤਾਈ ਤਾਂ ਜਾਣਾ।
ਨਹੀਂ ਡੈਡੀ, ਸਕੂਲ ਦਾ ਕੰਮ ਕਰਦਾ ਬਸ। ਦਾਦਾ ਜੀ ਤਾਂ ਗਏ। ਚੱਲ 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 ਚੱਲ, ਅੰਦਰ ਚੱਲ, ਅੰਦਰ ਚਲੋ, ਤਾਈ ਮੰਮਾ ਕੋਲੇ ਚਲੋ। ਤਾਈ ਮੰਮਾ ਉਹ ਕੰਮ ਕਰਾਈ ਜਾਂਦੇ ਆ, ਦੇਖੀ ਉਹ ਕੰਮ ਕਰੀ ਜਾਂਦੇ ਆ। ਉਹ ਵੀਰਾ ਪੜ੍ਹੀ ਜਾਂਦਾ, ਤੂੰ ਵੀ ਪੜ੍ਹ ਲੈ, ਪੜ੍ਹ ਲੈ, ਜਾ ਕੇ ਆ ਜਾ। ਉਹ ਪਟਕਾ ਬਹੁਤ ਸੋਹਣਾ ਲੱਗਦਾ ਤੇਰੇ ਯਾਰ। ਐ ਜਿਹਾ ਇੱਕ ਉੱਥੇ ਹੀ ਪਿਆ, ਮੈਂ ਤਾਂ ਬੰਨੂਗਾ।
ਕਾਰਡ ਸੀ ਛੋਟਾ ਛੋਟਾ ਲਿਖ ਕਾਰਡ।
ਪਟਕਾ ਇਹ ਪਟਕਾ।
ਆਹ ਵਾਲਾ ਪੁੱਤ ਸਕਾਰਫ।
ਲਓ ਬਈ ਗਾਇਸ, ਮੰਮੀ ਆ ਗਈ ਆ ਘਰ ਤੇ ਜੁਝਾਰ ਹੈਗਾ ਮੰਮੀ ਕੋਲੇ ਤੇ ਮੰਮੀ ਨਾਲ ਅੱਜ ਆਪਾਂ ਕਰਦੇ ਆਂ ਗੱਲ, ਠੀਕ ਹੈ, ਡੈਡੀ ਨਾਲ ਵੀ ਆਪਾਂ ਹਲਵਾਈ ਤੋਂ ਕਿਹੜੇ ਕਿਹੜੇ ਪਕਵਾਨ ਬਣਾਉਣੇ ਆ, ਠੀਕ ਆ, ਕਿੱਦਾਂ ਸਾਰਾ ਕੁਝ ਸਿਸਟਮ ਸੈੱਟ ਕਰਨਾ ਗਾ ਤੇ ਸਨੈਕਸ ਰੱਖਣੇ ਆ ਕਿ ਨਹੀਂ ਰੱਖਣੇ, ਡਿਨਰ ਦਾ ਕਿੰਨੇ ਟਾਈਮ ਤੋਂ ਲੈ ਕੇ ਕਿੰਨੇ ਟਾਈਮ ਤੱਕ ਫੰਕਸ਼ਨ ਹੋਊਗਾ, ਠੀਕ ਹੈ, ਤੇ ਸਾਰੀ ਚੀਜ਼ ਡੈਡੀ ਵਰਗੇ ਨਾਲ, ਵੀਰੇ ਨਾਲ, ਦੀਦੀ ਨਾਲ, ਸਾਰਿਆਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਚੱਲਦੇ ਹਾਂ ਆਪਾਂ ਨੀਚੇ। ਬਈ ਕੱਲ ਕੱਲ ਰਿੱਕੀ ਨੇ ਕਾੜਾ ਬਣਾਇਆ ਆਪਦੇ ਮੁੰਡੇ ਵਾਸਤੇ, ਅੱਜ ਰਿੱਕੀ ਕਾੜਾ ਬਣਾ ਰਹੇ ਨੇ ਆਪਣੇ ਵਾਸਤੇ।
ਉਹ ਮੇਰਾ ਫੋਨ ਚਾਰਜ ਲਾ ਕੇ ਲਈ।
ਫੋਨ ਚਾਰਜ ਤੋਂ ਲਾ ਲਿਆਉਣੇ ਆ ਜੀ। ਲਓ ਜੀ, ਜ਼ਰੂਰ ਮਹਾਰਾਜ। ਇੱਧਰ ਜੁਝਾਰ ਦੀ ਦਾਦੀ ਆ ਗਈ ਆ, ਜੁਝਾਰ ਦੀ ਦਾਦੀ ਆ ਗਈ ਬਈ, ਜੁਝਾਰ ਨੂੰ ਲਈ ਪਈ ਆ। ਡੈਡੀ ਕੀਰਤਨ ਸੁਣ ਰਹੇ ਆ। ਹਲਵਾਈ ਨਾਲ ਡਿਸਕਸ਼ਨ ਕਰਨੀ ਹੁਣ ਆਪਾਂ ਕੀ ਕੀ ਚੀਜ਼ ਬਣਾਉਣੀ ਆ ਨਾ, ਦੀਦੀ ਵਰਗਿਆਂ ਨੂੰ ਪੁੱਛਦਾ। ਦਿਨ ਥੋੜੇ ਰਹਿ ਗਏ, ਦਿਨ ਰਹਿ ਗਏ ਸਿਰਫ ਦਸ ਤੇ ਕੰਮ ਪਿਆ ਬਹੁਤ ਜ਼ਿਆਦੇ, ਹੱਦ ਤੋਂ ਜ਼ਿਆਦੇ। ਉਹ ਦੇਖੀ ਜਾਂਦੇ ਮੂਵੀ, ਕੀ ਕੁੱਟ ਕਟਾਪਾ ਦੇਖੀ ਜਾਂਦੇ ਯਾਰ, ਕੀ ਕੁ- ਉਹ ਫੋਨ ਦੇਖੀ ਜਾਂਦਾ, ਇਹ ਮੂਵੀ ਦੇਖੀ ਜਾਂਦੇ ਨੇ। ਮੈਂ ਇਹਨਾਂ ਕੋਲ ਕੰਮ ਵਾਸਤੇ ਆਈ ਆ, ਮੇਰੇ ਕਨੀ ਧਿਆਨ ਕਿਸੇ ਦਾ ਵੀ ਨਹੀਂ ਹੈਗਾ।
ਸੀਨ ਤੜਿਆ ਵੇ।
ਓ ਮਾਈ ਗॉड, ਕੀ ਬੋਲਿਆ ਹੋਇਆ?
ਆ ਦੇਖ, ਆਹ ਆਈਟਮਾਂ ਸਾਰੀਆਂ ਬਣਾਉਣੀਆਂ ਸਿੱਖਾ।
ਕੀ ਕੀ ਆ ਪੁੱਤ, ਬੰਦ ਕਰ ਦੇ ਫੋਨ ਬੰਦਾ ਆ। ਲਿਖੋ ਰਿੱਕੀ ਐ, ਕਿਵੇਂ ਪਤਾ ਲੱਗਦਾ ਹੁੰਦਾ? ਮੋਟੂ ਬਾਈ, ਉਹ ਚੱਕ ਕਾਪੀ ਪੈਨ, ਮੰਨੋ ਗੱਲ ਮੇਰੀ।
ਇੱਕ ਮਿੰਟ, ਤੂੰ ਮੈਨੂੰ ਦਿਖਾ ਤਾਂ ਸਹੀ, ਲਿਖਿਆ ਵੀ ਹੋਇਆ ਉਹਨੇ। ਮੈਂ ਕਾਪੀ ਪੈਨ ਹੀ ਨਹੀਂ ਹੈਗਾ।
ਉਹ ਸਮਝ ਨਹੀਂ ਆਉਂਦਾ।
ਕਾਪੀ ਤੁਸੀਂ ਮੈਡਮ ਉਹ ਤੁਹਾਡੇ ਕੋਲ ਹੋਣਾ ਚਾਹੀਦਾ।
ਉਹ ਮੈਂ ਹੁਣ ਉਦੋਂ ਦਾ ਸਮਾਨ ਰੱਖਤਾ ਗੁੰਤਾਜ, ਤੈਨੂੰ ਪਤਾ ਹੋਊ, ਲੱਭ ਕੇ ਲਿਆ।
ਗੁੰਦਾਈ ਪੁੱਤ, ਤੇਰੇ ਬੈਗ ਚੋਂ ਕੱਢ ਕਾਪੀ ਪੈਨ ਦੇ।
ਪੜਦਾ ਹੈ ਕਾਪੀ ਤੇ ਨਹੀਂ ਓਏ।
ਹਾਂ ਪੁੱਤ, ਲਿਖੋ ਪਹਿਲਾਂ।
ਚੁੱਪ,
ਮੈਂ ਵੀ ਇਹ ਸਾਨੂੰ ਪਹਿਲਾਂ ਇੱਧਰ ਲਿਖ ਲੈਂਦੇ, ਪਨੀਰ ਪਕੌੜਾ, ਗੋਭੀ ਪਕੌੜਾ, ਪਨੀਰ ਪਕੌੜਾ, ਗੋਭੀ ਪਕੌੜਾ।
ਕੰਮ ਕਰ ਲੈਣ ਦੇ ਤੂੰ, ਹੁਣ ਡਿਸਟਰਬ ਕਰੀ ਜਾਂਦਾ ਤੂੰ। ਗੋਭੀ ਪਕੌੜਾ।
Veg cutlets, French fries,
French fry, Manchurian,
Manchurian, ਸ਼ਾਮੀ ਟਿੱਕੀ।
ਸ਼ਾਮੀ ਟਿੱਕੀ,
ਸ਼ੰਮੀ ਟਿੱਕੀ ਹੁੰਦੀ ਆ।
ਸ਼ਾਮੀ ਟਿੱਕੀ।
ਸ਼ਾਮੀ ਟਿੱਕੀ।
Coffee, popcorn, cold drink, ਭੱਲਾ,
ਹੌਲੀ ਹੌਲੀ ਹੌਲੀ।
Coffee, popcorn,
cold drink ਤੇ ਚਾਹ।
ਕੋਲਡ ਡਰਿੰਕ ਤੇ
ਭੱਲਾ, ਟਿੱਕੀ।
ਇੱਕ ਮਿੰਟ, ਡਰਿੰਕ, ਕੋਲਡ ਡਰਿੰਕ,
ਭੱਲੇ ਟਿੱਕੀ ਤੇ ਇੱਕ ਸਟਾਲ ਹੁੰਦੀ ਆ।
ਓਏ ਉਹ ਵਿੱਚ ਹੀ ਆ ਗਈਆਂ, ਉਹੀ ਲਿਖਾ ਦਾਂਗੇ, ਕੋਈ ਨਾ ਆਪੇ ਲਿਖਾ ਦਾਂਗੇ, ਚੱਕਰ ਨਾ ਮੰਨ।
ਫਿਰ ਆਈਟਮ ਹੋ ਗਈਆਂ। ਪੌਪਕੌਰਨ, ਕਾਫੀ, ਟਿੱਕੀ ਦੇ ਵਿੱਚ ਉਹ।
ਆਲੂ ਟਿੱਕੀ। Non drink chicken pakora, salad,
ਇੱਕ ਮਿੰਟ,
ਚਿਕਨ ਪਕੌੜਾ,
ਸਲਾਦ।
ਪਾਪੜ।
ਇੱਕ ਮਿੰਟ,
ਔਨ
ਸਲਾਦ ਤੇ ਪਾਪੜ ਹਨਾ।
ਯਾਰ ਤੂੰ ਵੀ ਆਪਦੀ ਆਈਟਮ ਲਿਖਾ ਦੀ ਪੁੱਤ, ਕੋਈ ਫੰਕਸ਼ਨ ਦਾ ਤੇਰਾ।
dal makhani,
ਗੋਭੀ ਪਕੌੜਾ ਲਿਖ ਲਿਆ,
ਇੱਕ ਮਿੰਟ। ਕੀ ਕੀ ਪਾਪੜ ਤੋਂ ਬਾਅਦ ਕੀ ਬੋਲਿਆ?
ਬਸ ਪਾਪੜ ਕਰ ਲਾ, ਦਾਲ ਮੱਖਣੀ,
ਅੱਛਾ, ਇਹ ਡਿਨਰ ਹੋ ਗਿਆ।
mix vegetable, palak kofta,
dal makhani,
mix vegetable
ਆਲੂ ਕੋਫਤਾ,
ਨਹੀਂ ਲਿਖ ਦੇ
butter chicken, rice, raita,
rice,
ਰਾਇਤਾ
salad, papad, ਅਚਾਰ, ਤੰਦੂਰੀ ਰੋਟੀ, ਮਿੱਸੀ ਰੋਟੀ, ਨਾਨ, ਸਵੀਟ ਡਿਸ਼, ਗਜਰੇਲਾ।
ਇਹ ਤਾਂ ਉਹ ਨਿੱਕੇ ਨਿੱਕੇ ਚੀਜ਼ਾਂ ਹੀ ਆ ਗਈਆਂ।
ਬਸ। ਚਲੋ, ਪਨੀਰ ਪਨੀਰ ਵਾਲੀ ਲਿਖੀ ਹੈ ਨਾ ਕੋਈ?
ਗਜਰੇਲੇ, ਪਨੀਰ ਵਾਲੀ ਇੱਕ ਨਹੀਂ, ਦੇਖ ਕੋਫਤਾ ਪਨੀਰ ਦਾ ਬਣਿਆ ਹੁੰਦਾ I think.
ਦੇਖੋ ਨਾ।
ਆਲੂ ਦਾ ਤਾਂ ਨਹੀਂ ਕੋਫਤਾ ਹੁੰਦਾ ਕੋਈ, ਆਲੂ ਦਾ ਕੋਫਤਾ
ਨਾ।
ਰਾਈਸ, ਰਾਇਤਾ, ਸਲਾਦ, ਪਾਪੜ, ਅਚਾਰ।
ਪਨੀਰ ਦਾ ਹੁੰਦਾ। ਇੱਕ minute.
Non drink chicken pakora, salad, papad.
ਹੂੰ
On dinner dal makhani, matar paneer, mix vegetable, palak kofta, butter chicken.
ਹੂੰ
Dal makhani ਬਣਾਉਣੀ ਆ ਆਪਾਂ ਆਪਾਂ ਦਾਲ ਮੱਖਣੀ ਬਣਾਉਣੀ ਆ।
ਪਾਲਕ ਕੋਫਤਾ ਗਾ। ਦਾਲ ਮੱਖਣੀ, ਮਟਰ।
ਠੀਕ ਹੈ, ਮਿਕਸ ਵੈਜ ਬਣਾਉਣਾ, ਇੱਕ ਪਨੀਰ ਬਸ ਕਰਨਾ, ਮਟਰ ਪਨੀਰ ਬਹੁਤ ਆਣਾ ਤਿੰਨ ਜਣੇ।
ਹੂੰ ਬਹੁਤ ਆ ਤਿੰਨ ਚੀਜ਼ਾਂ।
ਜੇ ਉਹਨੂੰ ਕਹੇ ਵੀ ਜੇ ਤੂੰ ਆਹ ਪਾਲਕ ਕੋਫਤਾ ਕੱਟ ਕੇ ਤੂੰ ਇਹਨੂੰ ਮਟਰ ਪਨੀਰ ਦੀ ਜਗ੍ਹਾ ਸ਼ਾਹੀ ਪਨੀਰ ਕਰ ਦੇ, ਮਟਰ ਪਨੀਰ ਸੋਹਣਾ ਨਹੀਂ ਲੱਗਦਾ ਹੁੰਦਾ ਫੰਕਸ਼ਨ 'ਚ।
ਸ਼ਾਹੀ ਪਨੀਰ ਕਰਾ ਦਾਂਗੇ।
ਦੋਨੇ ਚੀਜ਼ਾਂ ਕੱਟ ਕੇ ਸ਼ਾਹੀ ਪਨੀਰ ਲਿਖ ਦਿਓ ਇੱਕ।
ਕੋਫਤਾ ਪਾਲਕ ਕੌਣ ਖਾਊਗਾ ਹਨਾ?
ਹਾਂ, ਸ਼ਾਹੀ ਪਨੀਰ ਲਿਖ ਦਿਓ, ਕਿਉਂਕਿ ਮਿਕਸ ਵੈਜ ਵੀ ਸਬਜ਼ੀਆਂ ਦੇ ਵਿੱਚ ਇੱਕ ਮਿਕਸ ਵੈਜ ਆ ਗਈ, ਇੱਕ ਦਾਲ ਮੱਖਣੀ ਆ ਗਈ।
ਮਟਰ ਪਨੀਰ ਤਾਂ ਉਹੀ ਦੇਸੀ ਜਿਹੀ ਹੈ ਬਾਹਲੀ ਆਈਟਮ ਜੀ, ਵਧੀਆ ਨਹੀਂ ਲੱਗਦਾ ਮੈਨੂੰ।
ਤੂੰ ਆਇਆ ਛੋਟਾ ਮੇਰਾ ਪੁੱਤਰੀ ਆ।
ਉਹ ਤੁਸੀਂ ਉਹ ਕਰ ਦਿਓ, ਦੋਨੇ ਚੀਜ਼ਾਂ ਕੱਟ ਕੇ ਜਿਹੜਾ ਤੁਸੀਂ ਕਹਿੰਦੇ ਹੋ ਸ਼ਾਹੀ ਪਨੀਰ, ਉਹ ਐਡ ਕਰ ਦਿਓ।
ਹਾਂ, ਮੈਂ ਤੇਰਾ ਭਾਈ ਆ।
ਸਾਨੂੰ
ਮੈਂ ਤੇਰਾ ਭਾਈ
ਹੁਣ ਸਿੱਖਾ ਮੈਂ
ਤੇਰੀ ਕੋਈ ਗੱਲ ਨਹੀਂ ਪਤਾ ਹੈਗਾ।
ਆ, ਤੂੰ ਮੈਨੂੰ ਵੀ ਹੈਗਾ।
ਤੈਨੂੰ ਕਹਿ ਆ ਕਿਹਨੇ
ਨਹੀਂ,
ਚਲੋ ਅੱਗੇ ਦੱਸੋ ਬਈ।
ਮੇਰੀ ਗੱਲ ਨੂੰ ਪਹਿਲਾਂ ਫੋਨ ਬੰਦ ਕਰ।
ਹਾਂਜੀ, ਡਿਸਾਈਡ ਕਰ ਲਈ ਆਈਟਮ, ਆਪਦੀ ਪਸੰਦ ਦੀ ਆਈਟਮ ਰੱਖ ਦੀ।
ਮੈਂ ਇਹ 'ਚ ਮੈਂ ਕੁਝ ਦੱਸਣਾ ਚਾਹੁੰਦੀ ਸਾਂ, ਜਦੋਂ ਅਸੀਂ ਕੁਝ ਡਿਸਕਸ਼ਨ ਕਰਨ ਲੱਗਦੇ ਨਾ ਘਰੇ ਵੀ, ਸਾਡੀ ਮਨਪ੍ਰੀਤ ਭੱਜ ਜਾਂਦੀ ਆ,
ਹਾਂ ਹਾਂ, ਅਸਲ 'ਚ ਗਾਇਸ ਪਤਾ ਕੀ ਹੁੰਦਾ ਗਾ, ਮੇਰਾ ਕੋਈ ਕੰਮ ਨਹੀਂ, ਮੈਂ ਮੈਂ ਸਹੀ, ਹਾਂ ਨਹੀਂ ਗੱਲ ਸੁ- ਤੁਹਾਨੂੰ ਇਹ ਗੱਲ ਸਹੀ ਹੈ, ਮੈਂ ਦੱਸਦੀ ਹਾਂ।
ਕਿਉਂਕਿ ਸਿਆਣੇ ਬੰਦੇ 'ਚ ਤਾਂ ਕੋਈ ਕੰਮ ਨਹੀਂ ਹੁੰਦਾ, ਕੋਈ ਕੰਮ ਮਾਰਨ ਲੱਗੇ ਅਸੀਂ ਇਹਨੂੰ ਭਜਾ ਦਿੰਦੇ ਹਾਂ।
ਕਿਉਂਕਿ ਮੈਨੂੰ ਜਿਸ ਚੀਜ਼ ਬਾਰੇ ਨੌਲੇਜ ਨਹੀਂ ਜਾਂ ਮੈਂ ਉਹ ਘਰੇ ਕੀਤਾ ਵੀ ਨਹੀਂ ਹੈਗਾ। ਮੈਂ ਹਾਂ ਮੈਂ ਘਰ ਦਾ ਕੰਮ ਕੀਤਾ, ਉਹਦੇ ਬਾਰੇ ਮੈਂ ਡਿਸਕਸ਼ਨ ਕਰ ਸਕਦੀ ਹਾਂ, ਬੋਲ ਸਕਦੀ ਹਾਂ। ਜ਼ਿੰਮੇਵਾਰੀਆਂ ਵਾਲਾ ਕੰਮ ਜਿਵੇਂ ਮੋਟੂ ਨੇ ਘਰੇ ਕੀਤਾ ਵੀ ਘਰੇ ਜਿੰਨੇ ਫੰਕਸ਼ਨ ਹੋਏ ਆ ਤੁਸੀਂ ਉਹ ਸਾਰਾ ਤੁਹਾਨੂੰ ਪਤਾ ਵੀ ਆਪਣੇ ਘਰੇ ਕਿਹੜੀ ਚੀਜ਼, ਹਿਸਾਬ ਕਿਤਾਬ ਸਾਰੀ ਚੀਜ਼ ਦੀ ਉਹ ਨੌਲੇਜ ਤੁਹਾਨੂੰ ਹੈਗੀ ਆ।
ਹੂੰ ਹੂੰ
ਤਾਂ ਮੈਂ ਤਿੰਨ ਸਿਆਣੇ ਬੰਦੇ ਨੂੰ ਉੱਤੇ ਛੱਡ ਕੇ ਗਾਈਜ਼ ਮੈਂ ਆਪ ਗਰੁੱਪ ਚੋਂ ਬਾਹਰ ਆ ਜਾਂਦੀ ਹੁੰਦੀ ਆ, ਕਿਉਂਕਿ ਮੈਨੂੰ ਪਤਾ ਹੁੰਦਾ ਦੋ ਤਿੰਨ ਵਾਰੀ ਦੋ ਤਿੰਨ ਵਾਰੀ ਦੋ ਤਿੰਨ ਦੋ ਤਿੰਨ ਵਾਰੀ ਚ ਗਾਈਜ਼ ਬੇਇੱਜ਼ਤੀ ਹੋ ਜਾਂਦੀ ਹੈ ਨਾ ਜਦੋਂ, ਫਿਰ ਚੌਥੀ ਵਾਰੀ ਮੈਨੂੰ ਐਂ ਲੱਗਦਾ ਵੀ ਇਹ ਕੁੱਟ ਕੇ ਕੱਢਣਗੇ ਮੈਨੂੰ ਬਾਹਰ, ਤੇ ਇਦੋਂ ਪਹਿਲਾਂ ਮੈਂ ਚੁੱਪ ਚਪੀਤੇ ਆਪ ਹੀ ਆ ਜਾਂਦੀ ਹਾਂ ਵੀ ਤਾਂ ਜੋ ਮੈਂ ਤੋਂ ਕੁਝ ਬੋਲ, ਕਿਉਂਕਿ ਮੈਨੂੰ ਪਤਾ ਨਹੀਂ ਹੁੰਦਾ, ਸੁਤਾ ਨਹੀਂ ਹੁੰਦਾ ਗੱਲ ਦਾ, ਮੈਂ ਹੋਰ ਹੀ ਕੁਝ ਕ੍ਰੀਏਟ ਕਰ ਤਾਂ ਕਰਕੇ ਅ- ਅਸਲੀ ਡਿਸਕਸ਼ਨ ਇਹਨਾਂ 'ਚ ਹੀ ਹੁੰਦੀ।
ਹੂੰ। ਨਹੀਂ ਗਾਈ ਅਸੀਂ ਭਜਾ ਵੀ ਦਿੰਦੇ ਹਾਂ। ਹਾਂ ਗੱਲ ਤਾਂ ਕਰਕੇ ਅਸੀਂ ਨਾ ਅਸਲੀ ਕੁੰਤਾਜ ਤੇ ਇੱਕੋ ਜਿਹੇ ਹੁੰਦੇ ਨੇ, ਇਹਨਾਂ ਨੂੰ ਬਾਹਰ ਕੱਢ ਕੇ ਠੀਕ।
ਹਾਂ, ਅਸੀਂ ਇਹ ਅਸ- ਇਹ ਸਾਨੂੰ ਬਾਹਰ ਕੱਢ ਕੇ ਐਂ ਕਹਿੰਦੇ ਆ ਵੀ ਠੀਕ ਆ। ਕੁੰਤਾਜ ਨੇ ਵੀ ਬੇਇੱਜ਼ਤੀ ਜੀ ਕਰਾ ਲਈ ਸੀਗੀ, ਮੈਂ ਵੀ ਮਾੜੀ ਕੁ ਕਰਾ ਲਈ ਸੀਗੀ, ਠੀਕ ਹੈ। ਤੇ ਹੁਣ ਸਾਡੇ ਕੰਮ ਵਾਲੇ ਪੈਂਡਿੰਗ ਨੇ ਤੇ ਸਮਾਂ ਸਾਡੇ ਕੋਲ ਥੋੜਾ,
ਹੋਰ ਯਾਰ ਸਮਾਂ ਹੈ ਨਹੀਂ। ਡੈਡੀ ਨੂੰ ਦਿੰਨੀ ਆ ਕੱਲ ਨੂੰ ਲਿਸਟ।
ਕਿਉਂਕਿ ਵਿਆਹ ਵਾਲਾ ਪ੍ਰੋਗਰਾਮ ਆ ਸਾਡਾ, ਪੂਰਾ ਤਕੜਾ ਪ੍ਰੋਗਰਾਮ ਹੋਣ ਵਾਲਾ ਗਾ, ਸਿਰਾ ਐਂਡ ਹੈ ਨਾ, ਫੈਬੂਲਸ you know. ਬਸ ਗੱਲ ਇਹ ਹੈ ਹੁਣ ਵੇਟ ਤੇ ਵੀ ਗੱਲ ਅਟਕੀ ਹੋਈ ਹੈ ਸਾਡੀ, ਡਾਈਟ ਚੱਲ ਰਹੀ ਹੈ ਪੂਰੀ ਜ਼ਬਰਦਸਤ। ਦੇਖਦੇ ਹਾਂ ਹੁਣ ਉਹਦੀ ਵੇਟ ਉਹ ਕਰਾਂਗੇ, ਨਾਪਾਂਗੇ ਹਨਾ। ਤੁਹਾਨੂੰ ਕੀ ਲੱਗਦਾ?
ਕਿੰਨਾ ਕੁ ਘੱਟ ਜੇ ਦੋ ਕਿਲੋ ਘੱਟ ਜੂ ਪੰਦਰਾਂ ਦਿਨਾਂ ਚ, ਦਸ ਦਿਨ ਰਹਿ ਗਏ।
ਦੋ ਵੀ ਬਹੁਤ ਆ ਬਈ, ਜਿੰਨਾ ਘਟੇ ਉਹਨਾਂ ਘੱਟ ਹੀ ਕਰ।
ਹਾਂ ਨਹੀਂ ਉਹਦੇ ਵਾਂਗੂ ਪੰਜ ਕਿਲੋ ਤੇ ਦਸ ਕਿਲੋ ਸੇਮ ਹੀ ਆ।
ਅਰਜਨ ਵਾਂਗੂ।
ਗੱਲ ਤਾਂ ਪਹਿਲੇ ਦੋ ਕਿਲੋ ਦੀ ਆ, ਕਿਲੋ ਦੋ ਕਿਲੋ ਜੇ ਉਹ ਜਿਹਨੂੰ ਉਹੀ ਨਹੀਂ ਘਟਦਾ। ਚਾਹ ਛੱਡੀ ਤੇ ਵੀ ਚਾਹ।
ਚਾਹ ਛੱਡੀ ਤੇ ਵੀ ਮਤਲਬ ਮੋਟੂ ਨੂੰ ਨਾ ਪੂਰਾ ਇਸ਼ਕ ਆ ਚਾਹ ਨਾਲ, ਮੈਨੂੰ ਤੇ ਮੋਟੂ ਨੂੰ, ਅਸੀਂ ਚਾਹ ਬਿਨਾਂ ਨਹੀਂ ਰਹਿ ਸਕਦੇ। ਤੇ ਦੇਖ ਲਓ ਵੀ ਮੋਟੂ ਚਾਹ ਵੀ ਛੱਡਤੀ, ਮੋਟੂ ਨੇ ਜਮਾ ਬੰਦ ਕਰਤੀ ਜਮਾ। ਤਿੰਨ ਦਿਨ ਹੀ ਹੋਏ ਆ ਤਾਂ ਤਿੰਨ ਚਾਰ ਦਿਨ। ਵੱਡਾ ਵੱਡਾ ਉਹ ਡਾਈਟ ਪਲਾਨ ਰੱਖਿਆ ਗਾ ਹੈ ਮੰਮੀ। ਸ਼ਰਨਦੀਪ ਨੇ ਚਾਹ ਵੀ ਛੱਡਤੀ, ਦੇਖਦੇ ਆ ਭਾਰ ਘਟਾਉਣ ਵਾਸਤੇ ਲੋਹੜੀ ਤੱਕ ਸੋਚਿਆਗਾ। ਮੰਮੀ ਆ ਗਈ ਗਾਈ ਸਾਡੇ ਵਾਪਸ, ਮੰਮੀ ਆ ਗਈ ਸਾਡੀ ਵਾਪਸ। ਮੰਮੀ ਆਦੇ ਪੇਕੇ ਲਾਏ ਚਾਰ ਦਿਨ ਮੰਮੀ ਛੁੱਟੀਆਂ ਕੱਟੇ ਮੰਮੀ ਆ ਗਈ ਦਸੰਬਰ ਦੀਆਂ।
ਬਹੁਤ ਚਾਅ। ਹੋਰ ਮੈਨੂੰ ਤਾਂ
ਹੁਣ ਹੁਣ ਮੰਮੀ ਆ ਕੇ ਤਿਆਰੀਆਂ ਕਰੂਗੀ ਆਪਦੇ ਪੋਤੇ ਦੀ ਲੋਹੜੀ ਦੀਆਂ। ਕਿੰਨਾ ਚਾਅ ਮੰਮੀ ਮੁੰਡੇ ਦੀ ਦਾਦੀ ਨੂੰ ਗੋਡੇ ਗੋਡੇ ਚਾਅ?
ਬਹੁਤ ਹੋਰ
ਅੱਛਾ, ਕਿੰਨਾ ਕੁ ਚਾਅ ਹੈ ਦੱਸ ਪਹਿਲਾਂ ਮੈਨੂੰ ਬੋਲ ਕੇ।
ਬਥੇਰਾ ਚਾਅ ਹੈ,
ਹਾਂ ਰੱਖੋ, ਸਫਾਈ ਤਾਂ ਤੜਕੇ ਵੀ ਕਰ ਲਾਂਗੇ ਆਪਾਂ। ਕਿੰਨਾ ਚਾਅ ਦੱਸੋ?
ਬਥੇਰਾ ਚਾਅ ਹੈ।
ਬਥੇਰਾ ਕਿੰਨਾ?
ਹੁਣ ਬਹੁਤ ਜ਼ਿਆਦਾ ਹੁੰਦਾ ਦਾਦੀਆਂ ਨੂੰ ਤਾਂ ਭਾਈ ਪੋਤੇ ਮਸਾਂ।
ਸੂਟ ਬਣਾ ਲਿਆ ਦਾਦੀ ਨੇ? ਸੂਟ ਬਣਾ ਲਿਆ ਬਈ?
ਪੇਕਿਆਂ ਨੇ ਲੈ ਤਾਂ ਮੇਰੇ ਨੇ ਬਹੁਤ ਸੋਹਣਾ ਸੂਟ।
ਹੈਂ, ਪੂਰਾ ਸੋਹਣਾ ਦਿਖਾ ਤਾਂ ਦੇ ਫਿਰ ਮੰਮੀ ਮੈਨੂੰ ਪੇਕਿਆਂ ਵਾਲਾ ਸੂਟ।
ਆਓ ਪਿਆ।
ਚੱਲ ਮੰਮੀ ਕਹਿੰਦੀ, ਮੰਮੀ ਕਹਿੰਦੀ ਚੱਲ। ਮੰਮੀ ਤਾਂ ਸਾਡੀ ਠੰਡ ਜੀ ਚ ਵੱਜੀ ਪਈ ਆ ਵਿਚਾਰੀ। ਡੈਡੀ ਨੂੰ ਪੁੱਛਦੇ ਆ ਹੁਣ, ਡੈਡੀ ਤੋਂ ਰਿਵਿਊ ਲੈਣੇ ਆ। ਹਾਂਜੀ ਡੈਡੀ, ਹਾਂਜੀ ਡੈਡੀ, ਕਿੰਨਾ ਚਾਅ ਹੈ ਤੁਹਾਨੂੰ ਲੋਹੜੀ ਦਾ?
ਬਥੇਰਾ ਬਈ, ਵਾਧੂ।
ਹਾਂਜੀ, ਤੁਸੀਂ ਕੱਪੜੇ ਸੰਭਾਲੇ ਡੈਡੀ?
ਹਾਂ, ਸਮਾਏ ਪਏ ਨੇ।
ਡੈਡੀ ਕਹਿੰਦੇ, ਡੈਡੀ ਕਹਿੰਦੇ ਮੇਰੇ ਕੋਲ ਤਾਂ ਬਹੁਤ ਕੁੜਤੇ ਪਜਾਮੇ ਪਏ। ਡੈਡੀ, ਡੈਡੀ ਉਹ ਬੁੜੀਆਂ ਨੂੰ ਹੀ ਹੁੰਦਾ ਨਾ ਕੱਪੜਿਆਂ ਤੋਂ, ਤੁਸੀਂ ਇਹ ਚੀਜ਼ ਸੋਚੀ ਹੈ?
ਹੋਰ ਬੁੜੀਆਂ ਨਹੀਂ ਹੁੰਦਾ।
ਵੀ
ਵੀ ਆਹ ਸੂਟ ਨਵਾਂ ਪਾ ਕੇ ਜਾਈਏ, ਆਹ ਨਵਾਂ ਪਾ ਕੇ।
ਕਿਉਂਕਿ ਬੰਦਿਆਂ ਦਾ ਤਾਂ ਕੁੜਤਾ ਪਜਾਮੀ ਡੈਡੀ ਚਿੱਟਾ ਹੁੰਦਾ, ਉਹ ਚਾਹੇ ਚਾਰ ਪ੍ਰੋਗਰਾਮਾਂ 'ਚ ਪਾ ਲਈਏ, ਚਾਹੇ ਪੰਜ 'ਚ ਨਾ।
ਬਸ। ਪਤਾ ਹੀ ਨਹੀਂ ਲੱਗਦਾ ਵੀ ਇਹ ਪਹਿਲਾਂ ਪਾਇਆ ਸੀ ਕਿ ਨਹੀਂ।
ਹੁਣ ਡੈਡੀ ਹਲਵਾਈ ਨਾਲ ਗੱਲ ਕਰ ਲਈ ਤੁਸੀਂ ਤੜਕੇ?
ਲਓ ਇਹਨੂੰ ਤੜਕੇ।
ਕੱਲ ਨੂੰ ਕੱਲ ਨੂੰ ਹਲਵਾਈ ਨਾਲ ਗੱਲ ਹੋ ਜਾਣੀ ਹੈ ਬਾਈ, ਡਨ। ਤੇ ਇੱਕ ਮੰਮੀ ਨੇ ਮੰਮੀ ਨੇ ਸ਼ਾਪਿੰਗ ਵੀ ਕਰਨੀ ਹੈ, ਮੰਮੀ ਨੇ ਆਪਦੇ ਨਣਦਾਂ ਦੇ ਸੂਟਾਂ ਦੀ, ਹੈ ਨਾ ਮੰਮੀ?
ਹੋਰ ਉਹ ਲੈ ਕੇ ਆਉਂ।
ਹਾਂ, ਮੰਮੀ ਨੇ ਆਪਦੇ ਨਣਦਾਂ ਦੇ ਸੂਟ ਵੀ ਲਿਆਉਣੇ। ਲੈ ਮੰਮੀ ਨੇ ਤਾਂ ਕੱਢ ਲਿਆ ਗਾਈ ਸੂਟ, ਸਾਡੇ ਹਜੇ ਬਣੇ ਨਹੀਂ। ਮੰਮੀ ਨੇ ਸਾਡੀ ਨੇ ਪਹਿਲਾਂ ਹੀ ਬਣਾ ਲਿਆ। ਮੰਮੀ ਬਹੁਤ ਸੋਹਣਾ ਗਾ, ਰੰਗ ਬਹੁਤ ਸੋਹਣਾ ਹੈਨਾ, ਨਾਲੇ ਪਸ਼ਮੀਨੇ ਦਾ ਸੂਟ ਆ, ਨਾਲੇ ਤੁਸੀਂ ਕੋਟੀ ਕੁੱਟੀ ਨਹੀਂ ਪਾਉਂਦੇ, ਮੋਟਾ ਗਾ, ਵਧੀਆ, ਪੂਰਾ ਵਧੀਆ ਸੂਟ ਹੈ, ਪੂਰਾ ਵਧੀਆ। ਕਿੰਨੇ ਦਾ ਬਣਿਆ ਮਾਂ ਇਹ?
ਹੈ?
ਕਿੰਨੇ ਦਾ ਬਣਿਆ?
ਸਤਾਰਾਂ ਸੌ ਕਹਿੰਦਾ ਸੀ।
ਸਤਾਰਾਂ ਸੌ ਕਹਿੰਦਾ ਸੀ। ਨਹੀਂ, ਬਹੁਤ ਸੋਹਣਾ ਗਾ। ਲੋਹੜੀ ਦਾ ਲੈ ਕੇ ਦਿੱਤਾ ਭੂਆ ਵਰਗਿਆਂ ਨੇ।
ਹਾਂ, ਲੋਹੜੀ ਦਾ।
ਵਧੀਆ ਵਧੀਆ, ਪੂਰਾ ਸੋਹਣਾ, ਪੂਰਾ ਸੋਹਣਾ ਮੰਮੀ। ਜੁੱਤੀ?
ਹੈ?
ਜੁੱਤੀ?
ਜੁੱਤੀ ਹੋਰ ਲਿਆਉ, ਦੁਕਾਨ ਤਾਂ ਆਪਦੀ ਹੈ।
ਜੁੱਤੀ ਦੁਕਾਨ ਤੇ ਆ ਜੀ ਮੰਮੀ, ਬਾਹਲੀਆਂ ਰਕਾਬੀਆਂ ਆਈਆਂ ਨੇ ਹੁਣ।
ਸੱਚਾ?
ਹਾਂ ਸੱਚੀ, ਮੰਮੀ ਨੂੰ ਕਹਿਤਾ ਵੀ ਮੰਮੀ ਸੀਬੀ ਐਂਡ ਸੇਠੀ ਸ਼ੂਜ਼ ਸ਼ਾਪ ਤੇ ਆ ਜੀ, ਇਹੋ ਜਿਹੀ ਲੈ ਆਈ, ਠੀਕ ਆ?
ਫਿਰ ਮੈਂ ਇਹ ਆ ਜਾਣੀ।
ਇਹੋ ਜਿਹਾ ਕਲਰ ਆਇਆ ਹੋਇਆਗਾ ਉਹਦੇ ਤੁਸੀਂ ਮੰਗਦੇ ਸੀ ਨਾ।
ਹਾਂ
ਹੁਣ ਇੱਕ ਅੱਧੇ ਦਿਨ ਚ ਨਾਲੇ ਭੂਆ ਵਰਗਿਆਂ ਵਾਸਤੇ ਆਪਾਂ ਸੂਟ ਲੈ ਲਾਂਗੇ, ਸ਼ਾਪਿੰਗ ਕਰ ਲਾਂਗੇ, ਨਾਲੇ ਮੰਮੀ ਨੂੰ ਜੁੱਤੀਆਂ ਦੀ ਸ਼ਾਪਿੰਗ ਕਰਾ ਦਾਂਗੇ, ਸਾਰੀ ਕਰ ਦਾਂਗੇ।
ਹਾਂ। ਆ ਵੇਖਿਆ ਸਟਾਲ ਲੈਣਾ ਹੈ, ਦੁਪੱਟੇ ਵਾਂਗੂ ਲੈ ਲਓ ਸ਼ਾਲ ਮੇਰੇ ਕੋਲ ਹੈ।
ਦੁਪੱਟੇ ਵਾਂਗੂ, ਹਾਂ ਸਹੀ ਆ, ਇਹਨੂੰ ਦੁਪੱਟੇ ਵਾਂਗੂ ਲੈ ਲਿਓ, ਜਮਾ ਸਹੀ ਆ, ਗੁੱਡ।
ਹੁਣ ਮੇਰੇ ਕਢਾਈ ਵਾਲੇ ਤੇ ਤੈਨੂੰ ਵਧੀਆ ਨੀ ਲੱਗਦਾ।
ਹਾਂ, ਉਮਰ ਦੇ ਹਿਸਾਬ ਨਾਲ ਆ ਨਾ, ਫਿਰ ਵੀ ਮੰਮੀ ਦਾਦੀ ਆ ਤੂੰ ਜੁਝਾਰ ਦੀ, ਫਰਕ ਹੈ। ਲੋ ਵੀ ਆਪਾਂ ਦੁੱਧ ਗਰਮ ਕਰ ਲਈਏ। ਜੁਝਾਰ ਚਲਾ ਗਿਆ ਉੱਪਰ ਉਹਦੇ ਪਾਪਾ ਨਾਲ। ਆ ਚੱਲ ਕਿਉਂ ਨਹੀਂ ਰਿਹਾ? ਕਿ ਖਤਮ ਹੋ ਗਿਆ ਹੈ ਮੰਮੀ? ਹੋ ਗਿਆ ਮੰਮੀ, ਹੁਣ ਤਾਂ ਲਾ ਲੈਣੇ ਇੱਥੋਂ ਨਵਾਂ ਆਪਾਂ। ਆ ਪਿਆ, ਆਹ ਆਹੀ ਮੁੱਕਿਆਗਾ।
ਆ ਮੁੱਕਿਆ।
ਕਿੱਥੋਂ ਚੱਕ ਕੇ ਲਿਆਵਾਂ ਹੁਣ ਦੱਸੋ?
ਹੋ ਗਿਆ।
ਕਿੱਧਰ? ਉਧਰ ਪਿਆ ਗਾ, ਚੱਕ ਕੇ ਲਿਆਵਾਂ ਉਧਰ ਪੌੜੀਆਂ ਥੱਲੇ ਨਾ, ਉਧਰ ਚੱਕ ਕੇ ਲਿਆਉਣਾ। ਇੱਕ ਮਿੰਟ। ਪਰਸੋਂ ਅਸੀਂ ਬਰਥਡੇ ਪਾਰਟੀ ਤੇ ਜਾਣਾ। ਲੈ ਮੰਮੀ ਆ, ਨਵੇਂ ਸਾਲ ਤੇ ਆ ਕੇ ਮੁੱਕ ਗਿਆ ਮੰਮੀ। ਹੈਂ। ਲਾ ਦੋ ਹੁਣ ਆਹ। ਇੱਧਰ ਨੂੰ ਕਰ ਦਿੰਦਾ, ਇੱਧਰ ਹੋ ਜਾ।
ਆ ਟੁੱਟ ਗਈ ਟਾਹਣੀ ਤੋੜ
ਲਓ ਜੀ।
ਮਨੀ ਪਲਾਂਟ ਦੀ।
ਚੱਲ ਕੋਈ ਨਾ। ਮਨੀ ਪਲਾਂਟ ਸਾਡਾ, ਬੜੀਆਂ ਕੁੜੀਆਂ ਪੁੱਛਦੀਆਂ ਹੁੰਦੀਆਂ ਮਨੀ ਪਲਾਂਟ ਬਾਰੇ ਮੇਰੇ ਤੋਂ। ਪੱਟ ਦੋ ਆ ਤਾਂ ਬਸ ਜੜ ਦੋ ਹੁਣੇ ਤੇ ਤਾਂ ਮੰਮੀ ਧਰ ਤਾਂ ਮੈਂ ਗਰਮੀ ਕਰਨਾ ਸੀ ਬਸ ਕੱਲਾ। ਜੁਝਾਰ ਪੀ ਗਿਆ ਸੀ ਦੁੱਧ ਮੰਮੀ? ਠੀਕ ਹੈ। ਜੁਝਾਰ ਦਾ ਲੋਹੜੀ ਵਾਲਾ ਕਾਰਡ ਵੀ ਆ ਗਿਆ ਬਣ ਕੇ। ਜੁਝਾਰ ਦਾ ਲੋਹੜੀ ਵਾਲਾ ਕਾਰਡ ਵੀ ਆ ਗਿਆ ਬਣ ਕੇ। ਮੰਮੀ ਆ ਜਾ ਦਿਖਾਵਾਂ, ਜੁਝਾਰ ਦਾ ਲੋਹੜੀ ਵਾਲਾ ਕਾਰਡ ਆ ਗਿਆ ਬਣ ਕੇ। ਦਿਖਾਵਾਂ ਮੈਂ ਤੁਹਾਨੂੰ? ਸੈਂਡ ਕਰ ਦਿੰਦੀ ਆ, ਰਿਸ਼ਤੇਦਾਰਾਂ ਨੂੰ ਫੋਨ ਕਰ ਦਾਂਗੇ, ਦੋਸਤਾਂ ਨੂੰ ਲੋਹੜੀ ਵਾਲਾ ਸਾਰਿਆਂ ਨੂੰ ਕਾਰਡ ਭੇਜ ਦਾਂਗੇ, ਹਨਾ? ਨਾਲ ਬੋਲ ਬੋਲ ਕੇ ਮੈਸੇਜ ਕਰ ਦਾਂਗੇ। ਕਿਵੇਂ ਲੱਗਿਆ ਕਾਰਡ, ਕਿਵੇਂ ਲੱਗਿਆ? ਕੀ ਲਿਖਿਆ ਸੀ ਭਲਾ ਜੀ ਉੱਤੇ?
ਉਹ ਮੈਨੂੰ ਕੀ ਪਤਾ।
ਪੜ੍ਹਨਾ ਤਾਂ ਆਉਂਦਾ ਮੰਮੀ, ਸਾਈਨ ਜੇ ਤਾਂ ਬਾਹਲੇ ਭੈੜੇ ਕਰਦੇ ਨੇ ਹੈ।
ਫਿਰ ਇਹ ਇੰਗਲਿਸ਼ ਚ ਬਸ ਪਾਇਆ ਤੁਸੀਂ?
ਇੰਗਲਿਸ਼ ਪੰਜਾਬੀ ਮਿਕਸ ਕੀਤੀ ਹੋਈ ਆ ਸਾਰਾ ਵੀ ਨਹੀਂ ਇੰਗਲਿਸ਼ ਚ। ਰਾਤ ਤਾਂ ਮੈਂ- ਰਾਤ ਦੁੱਧ ਦੇ ਉੱਤੇ ਰਿੱਕੀ ਪਾ- ਪੂਨੀ ਲੈ ਕੇ ਨਹੀਂ ਗਏ, ਦੁੱਧ ਹੀ ਨਹੀਂ ਪੀਤਾ ਫਿਰ ਮੈਂ।
ਹਾਂ ਫਿਰ।
ਹੁਣ ਮੈਂ ਆਦੀ ਪੂਨੀ ਲੈ ਕੇ ਜਾਊਂ ਨਾਲ।
ਇਹਦੇ ਚ ਹੈਗੀ ਤੁਸੀਂ ਪਾਉਣੀ?
ਆਹ ਸੀ ਛੋਟੀ ਪੁੰਨੀ, ਇਹ ਰਹੀ ਛੋਟੀ ਪੁੰਨੀ। ਇਹ ਕਰਤਾ ਬੰਦ। ਆ ਚੱਕ ਲਿਆ ਆਪਾਂ ਦੁੱਧ। ਹੁਣ ਆਪਾਂ ਚੱਲੇ mummy, good night, bye bye. ਹਾਂਜੀ,
ਬੋਲੀਏ।
ਜੁਝਾਰ ਦਾ ਕਾਰਡ ਛਪ ਕੇ ਆ ਗਿਆ ਲੋਹੜੀ ਵਾਲਾ, ਸਾਰਿਆਂ ਨੂੰ ਦਿਖਾ ਦਈਏ?
ਹਾਂ, ਦਿਖਾ ਦੋ।
ਦਿਖਾਓ। ਜੁਝਾਰ ਕਹਿੰਦਾ ਯੈਸ, ਦਿਖਾ ਦਿਓ ਸਾਰਿਆਂ ਨੂੰ। ਜੁਝਾਰ ਸਿੰਘ ਜੀ ਕਹਿੰਦੇ ਯੈਸ ਮੰਮਾ।
ਦਿਖਾਉਣੇ ਪੁੱਤ, ਖੜ ਜਾ ਇੱਕ ਮਿੰਟ ਸੋਨੇ।
ਵੇਟ ਕਰੋ ਜੁਝਾਰ ਜੀ, ਵੇਟ ਕਰੋ ਦੋ ਮਿੰਟ, ਮੰਮਾ ਕਾਰਡ ਦਿਖਾਉਂਦੇ ਆ ਤੁਹਾਡਾ। ਲੋ ਬਈ, ਪੜੋ ਕਿਰਾਂ ਸਾਰੇ ਜਣੇ। ਫਿਰ ਆ ਗਈ ਭੰਗੜੇ ਦੀ ਵਾਰੀ, ਸੋਹਣੇ ਜੁਝਾਰ ਦੀ ਲੋਹੜੀ ਮਨਾਉਣ ਦੀ ਤਿਆਰੀ।
ਹੂੰ। ਹੂੰ।
ਲੋਹੜੀ ਪਾਰਟੀ ਵਿੱਚ ਆਓ ਸਾਰੇ, ਸੁੰਦਰ ਮੁੰਦਰੀਏ ਜ਼ੋਰ ਨਾਲ ਗਾਓ ਸਾਰੇ। Mister Missus Sibia cordially invite you to their beloved son ਇਹ ਜੁਝਾਰ ਸਿੰਘ ਲੋਹੜੀ ਸੈਲੀਬ੍ਰੇਸ਼ਨ।
ਹੂੰ।
ਲਓ ਜੀ, ਆਪਾਂ ਲੋਹੜੀ ਦਾ ਜਿਹੜਾ ਹੈਗਾ ਕਾਰਡ ਆਪਣਾ ਬਣ ਕੇ ਆ ਗਿਆ। ਹੁਣ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਜਿਹਨੇ ਜਿਹਨੇ ਲੋਹੜੀ ਤੇ ਆਉਣਾ ਵੀ ਉਹਨਾਂ ਨੂੰ ਅਸੀਂ ਕਾਰਡ WhatsApp ਕਰ ਦੇਣਾ। ਸਾਰੇ ਜਣੇ ਮਿਲਦੇ ਆ ਆਪਾਂ ਦਸ ਜਨਵਰੀ ਨੂੰ। ਤੇ ਅਸੀਂ ਆਪਦੇ ਅਕੋਰਡਿੰਗ ਤਾਂ ਪੂਰਾ ਵੱਡਾ ਫੰਕਸ਼ਨ ਅਰੇਂਜ ਕੀਤਾ ਗਾ, ਵਧੀਆ ਵੀ ਸਕਸੈਸਫੁਲ ਰਹੇ, ਠੀਕ ਆ। ਵਧੀਆ ਪਾਰਟੀ ਅਰੇਂਜ ਕੀਤੀ ਆ ਵੀ ਸਾਰੇ ਰਲ ਮਿਲ ਕੇ ਇੰਜੋਏ ਕਰੀਏ, ਬੋਲੀਆਂ, ਭੰਗੜਾ, ਗਿੱਧਾ, ਜਿੰਨਾ ਸਾਡੇ ਤੋਂ ਜਿੰਨਾ ਕੁ ਵਧੀਆ ਸਾਡੇ ਤੋਂ ਹੋ ਸਕਦਾ ਉਨੀ ਕੁ ਵਧੀਆ ਅਸੀਂ ਅਰੇਂਜਮੈਂਟ ਕੀਤੀ ਆ, ਠੀਕ ਹੈ। ਤੇ ਬਾਕੀ ਜੁੜੇ ਰਹੋ ਸਾਡੇ ਬਲੌਗਸ ਦੇ ਨਾਲ। ਜਿਵੇਂ ਜਿਵੇਂ ਅਸੀਂ ਹੁਣ ਸਾਡੀਆਂ ਤਿਆਰੀਆਂ ਚੱਲੀ ਜਾਣਗੀਆਂ, ਤੁਹਾਡੇ ਅੱਗੇ ਬਲੌਗ ਆਈ ਜਾਣਗੇ, ਤੇ ਉਦੋਂ ਤੱਕ ਜੁੜੇ ਰਹੋ ਤਾਂ ਜੋ ਤੁਸੀਂ ਸਾਡਾ ਲੋਹੜੀ ਦਾ ਫੰਕਸ਼ਨ ਸਾਰਾ ਜਿੰਨਾ ਅਸੀਂ ਵਧੀਆ ਉਹਨੂੰ ਪੂਰਾ ਸੈਲੀਬ੍ਰੇਟ ਕਰਨ ਦੀ ਸੋਚਿਆਗਾ, ਤੁਹਾਡੇ ਰੂਬਰੂ ਵੀ ਉਹ ਸਾਰਾ ਫੰਕਸ਼ਨ ਸਾਡਾ ਆਵੇ। ਜੁੜੇ ਰਹੋ ਸਾਡੇ ਬਲੌਗ ਦੇ ਨਾਲ। Thank you so much. ਹਾਂਜੀ ਗਾਇਸ, ਤੇ ਇਹ ਸੀਗਾ ਆਪਣਾ ਅੱਜ ਦਾ ਬਲੌਗ। ਤਾਂ ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਲੋਹੜੀ ਤੱਕ ਆਪਣੇ ਬਲੌਗ ਆ ਜਿਹੜੇ ਉਹ ਰੈਗੂਲਰ ਆਉਂਦੇ ਰਹਿਣਗੇ, ਠੀਕ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਆ ਕੱਲ ਨੂੰ ਆਪਾਂ ਨੈਕਸਟ ਵੀਡੀਓ ਦੇ ਵਿੱਚ, ਨੈਕਸਟ ਬਲੌਗ ਦੇ ਵਿੱਚ। ਤਦ ਲਈ ਸਤਿ ਸ਼੍ਰੀ ਅਕਾਲ, ਖੁਸ਼ ਰਹੋ, ਆਬਾਦ ਰਹੋ ਸਾਰੇ ਜਾਣੇ। Bye bye guys.